ਪਿਛਲੇ 2 ਮਹੀਨਿਆਂ ਤੋਂ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਪੰਜਾਬੀਆਂ ਵੱਲੋਂ ਕਬੱਡੀ ਦੇ ਖੇਡ ਮੇਲੇ ਕਰਵਾਏ ਜਾ ਰਹੇ ਨੇ। ਯੂਰਪੀਅਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਪਿਛਲੇ ਕੁਝ ਦਿਨਾਂ ਤੋਂ 8 ਦੇ ਕਰੀਬ ਕਬੱਡੀ ਦੇ ਮੁਕਾਬਲੇ ਕਰਵਾਏ ਗਏ ਨੇ। ਜਿਸ ਤਰ੍ਹਾਂ ਮੈਂ ਦੱਸਦਾ ਗਿਆ ਕਿ ਯੂਰਪੀਅਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ 8 ਕਬੱਡੀ ਕੱਪ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 50 ਦੇ ਕਰੀਬ ਇੰਡੀਆ ਦੀ ਧਰਤੀ ਤੋਂ ਖਿਡਾਰੀ ਇਹਨਾਂ ਮੈਚਾਂ ਦੇ ਵਿੱਚ ਖੇਡਣ ਦੇ ਲਈ ਆਏ ਸੀ, ਰੈਫਰੀ ਖੇਡਣ ਦੇ ਲਈ ਆਏ ਸੀ। ਔਰ ਅੱਜ ਯੂਰਪ ਦੀ ਧਰਤੀ ਤੇ ਮੈਂ ਗੱਲ ਕਰਾਂ, Italy ਦੇ ਇਤਿਹਾਸਕ ਸ਼ਹਿਰ ਅਰੇਸੋ ਦੀ ਤੁਸਕਾਨਾ ਸਟੇਟ ਵਿਖੇ ਇਸ ਯੂਰਪੀਅਨ ਕਬੱਡੀ ਕੱਪ ਦਾ ਆਖਰੀ ਮੁਕਾਬਲਾ ਹੋਇਆ, ਜੋ ਕਿ ਚੰਦ ਕੁ ਮਿੰਟ ਪਹਿਲਾਂ ਸਮਾਪਤੀ ਦੇ ਵਿੱਚ ਹਾਲੈਂਡ ਦੀ ਟੀਮ ਨੇ ਸਪੇਨ ਦੀ ਟੀਮ ਨੂੰ ਅੱਧੇ ਅੰਕ ਦੇ ਮੁਕਾਬਲੇ ਨਾਲ ਹਰਾ ਕੇ ਜਿਹੜਾ ਯੂਰਪ ਦਾ ਅੱਜ ਆਖਰੀ ਕਬੱਡੀ ਕੱਪ ਹੋਇਆ ਸੀ, ਉਸ ਉੱਤੇ ਜਿੱਤ ਹਾਸਲ ਕੀਤੀ ਆ।
ਜੱਫੇ ਲਾਏ ਜਿਹਨੇ ਗੱਭਰੂ ਨੇ ਮੇਰੇ ਵੀਰੋ, ਉਹ ਬੱਗੇ ਪਿੰਡ ਦਾ ਮੰਗੀ ਨਹੀਂ। ਲਓ ਕਹਿੰਦੇ ਮੰਗੀ ਦਾ ਪੇਂਡੂ, ਦੁੱਲੇ ਦਾ ਪੇਂਡੂ, ਭੂਰੀ ਦਾ ਪੇਂਡੂ। ਆਓ ਦੇਖਾਂਗੇ ਸਾਹਮਣੇ ਸੇਵਕ ਸੁਰਖਪੁਰੀ ਹੈ, ਇਹ ਵੀ 17 ਦਾ ਪੇਂਡੂ ਹੈ ਮੇਰੇ ਵੀਰੋ, ਜਿੱਥੋਂ ਦਾ ਦੁੱਲਾ, ਜਿੱਥੋਂ ਦਾ ਗਾਂਧੀ, ਜਿੱਥੋਂ ਦਾ ਮੰਗੀ, ਜਿੱਥੋਂ ਦਾ ਪਿੰਦੂ ਔਜਲਾ। ਪਰ ਆਹ ਮੁੰਡੇ ਨੇ ਕੀ ਕਰਤਾ, ਆਹ ਮੁੰਡੇ ਨੇ ਕੀ ਕਰਤਾ,
ਕਰਤਾ, ਕਰਤਾ,
ਕਹਿਰ ਕਰਤਾ, ਕਹਿਰ ਕਰਤਾ, ਕਹਿਰ ਕਰਤਾ।
ਤੇ ਨਾਲ ਦੀ ਨਾਲ ਮੈਂ ਦੱਸਦਾ ਜਾਵਾਂ ਕਿ ਯੂਰਪੀਅਨ ਕਬੱਡੀ ਫੈਡਰੇਸ਼ਨ ਵੱਲੋਂ ਕਰਵਾਏ ਗਏ ਸਾਰੇ ਜਿਹੜੇ ਇਸ ਸਾਲ ਦੇ ਕਬੱਡੀ ਟੂਰਨਾਮੈਂਟ ਸੀਗੇ, ਉਹ ਖਤਮ ਹੋ ਚੁੱਕੇ ਨੇ ਤੇ ਸ਼ਾਇਦ ਖਿਡਾਰੀ ਆਉਂਦੇ 2-4 ਦਿਨਾਂ ਦੇ ਵਿੱਚ ਵਿੱਚ ਪੰਜਾਬ ਨੂੰ ਵਾਪਸੀ ਕਰਨਗੇ। ਸੋ Italy ਦੇ ਤੁਸਕਾਨਾ ਸਟੇਟ ਵਿਖੇ ਗੁਰਦੁਆਰਾ ਸੰਗਤ ਸਭਾ ਤੈਰਾਨੋਵਾ ਅਤੇ ਸਥਾਨਕ ਨੌਜਵਾਨਾਂ ਵੱਲੋਂ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣਾਈ ਗਈ ਸਪੋਰਟਸ ਕਲੱਬ ਵੱਲੋਂ ਸਾਂਝੇ ਤੌਰ ਤੇ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੇਡ ਪ੍ਰੇਮੀ ਅਤੇ ਦਰਸ਼ਕ Italy ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਸਨ। ਔਰ ਖੁਸ਼ੀ ਦੀ ਜਿਹੜੀ ਗੱਲ ਸੀਗੀ, ਉਹ ਇਹ ਸੀ ਕਿ ਪ੍ਰਬੰਧਕ ਕਮੇਟੀ ਵੱਲੋਂ ਇਸ ਤੋਂ ਪਹਿਲਾਂ ਬੱਚਿਆਂ ਦੀਆਂ ਦੌੜਾਂ ਕਰਵਾਈਆਂ ਗਈਆਂ ਤੇ ਬੀਤੇ ਕੱਲ੍ਹ ਦਸਤਾਰ ਅਤੇ ਦਮਾਲਾ ਮੁਕਾਬਲਾ ਕਰਵਾਏ ਗਏ ਸੀ, ਤਾਂ ਜੋ ਸਾਡੀ ਵਿਦੇਸ਼ਾਂ ਦੇ ਵਿੱਚ ਜੰਮੀ ਦੂਸਰੀ ਪੀੜ੍ਹੀ ਨੂੰ ਸਾਡੇ ਪੁਰਾਤਨ ਇਤਿਹਾਸ ਦੇ ਨਾਲ ਜੋੜਿਆ ਰੱਖੇ। ਸੋ ਜਿਹੜੇ ਬੱਚੇ ਇੱਥੇ ਦੌੜਾਂ ਵਿੱਚ ਜੇਤੂ ਰਹੇ ਸੀ, ਉਹਨਾਂ ਨੂੰ ਵੀ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਵਾ। ਹਾਲੈਂਡ ਦੀ ਟੀਮ ਨੇ ਪਹਿਲਾ ਇਨਾਮ ਜਿੱਤਿਆ ਵਾ, ਸਪੇਨ ਦੀ ਟੀਮ ਦੂਜੇ ਸਥਾਨ ਤੇ ਰਹੀ ਆ। ਇੱਥੇ ਬਹੁਤ ਸਾਰੀਆਂ ਬੀਬੀਆਂ ਨੇ ਆਣ ਕੇ ਵਿਸ਼ੇਸ਼ ਤੌਰ ਤੇ ਇਸ ਖੇਡ ਮੇਲੇ ਦਾ ਆਨੰਦ ਮਾਣਿਆ, ਰੌਣਕਾਂ ਨੂੰ ਵਧਾਇਆ। ਸੋ ਤੁਸੀਂ ਦੇਖਦੇ ਹੋ ਕਿ ਦੇਰ ਸ਼ਾਮ ਹੋ ਚੱਲੀ ਆ, ਇਹ ਜਿਹੜਾ ਖੇਡ ਮੇਲਾ ਵਾ ਇਹ ਸਮਾਪਤੀ ਵੱਲ ਵੱਧ ਗਿਆ ਵਾ। ਆਓ ਤੁਹਾਨੂੰ ਲੈ ਚੱਲਦੇ ਹਾਂ Italy ਦੀ ਸਟੇਟ ਤੁਸਕਾਨਾ ਦੇ ਪਿੰਡ ਸਨ ਜਵਾਨੀ ਵਲਦਾਰਨੋ ਤੇ ਕਰਵਾਉਂਦੇ ਹਾਂ ਇਸ ਕਬੱਡੀ ਕੱਪ ਦੇ ਲਾਈਵ ਦ੍ਰਿਸ਼। ਕੈਮਰਾਮੈਨ ਜੋਧਵੀਰ ਸਿੰਘ ਦੇ ਨਾਲ Italy ਤੋਂ ਮੈਂ ਸਾਬੀ ਚੀਨੀਆਂ।
ਜੱਫੇ ਲਾਏ ਜਿਹਨੇ ਗੱਭਰੂ ਨੇ ਮੇਰੇ ਵੀਰੋ, ਉਹ ਬੱਗੇ ਪਿੰਡ ਦਾ ਮੰਗੀ ਨਹੀਂ। ਲਓ ਕਹਿੰਦੇ ਮੰਗੀ ਦਾ ਪੇਂਡੂ, ਦੁੱਲੇ ਦਾ ਪੇਂਡੂ, ਭੂਰੀ ਦਾ ਪੇਂਡੂ। ਆਓ ਦੇਖਾਂਗੇ ਸਾਹਮਣੇ ਸੇਵਕ ਸੁਰਖਪੁਰੀ ਹੈ, ਇਹ ਵੀ ਸਟਾਰਾਂ ਦਾ ਪੇਂਡੂ ਹੈ ਮੇਰੇ ਵੀਰੋ। ਜਿੱਥੋਂ ਦਾ ਦੁੱਲਾ, ਜਿੱਥੋਂ ਦਾ ਗਾਂਧੀ, ਜਿੱਥੋਂ ਦਾ ਮੰਗੀ, ਜਿੱਥੋਂ ਦਾ ਪਿੰਦੂ ਔਜਲਾ। ਪਰ ਆਹ ਮੁੰਡੇ ਨੇ ਕੀ ਕਰਤਾ, ਆਹ ਮੁੰਡੇ ਨੇ ਕੀ ਕਰਤਾ, ਆਹ ਮੁੰਡੇ ਨੇ ਕਹਿਰ ਕਹਿਰ ਕਰਤਾ, ਕਹਿਰ ਕਰਤਾ, ਕਹਿਰ ਕਰਤਾ।
ਇਹ ਕਰਤਾ ਕਰਤਾ ਕਰਤਾ।
ਇਹ ਆ ਸੇਵਕ, ਐਵੇਂ ਨਹੀਂ ਐਲਾਨ ਕਰਵਾਉਂਦਾ। ਡੱਬ ਟਰੈਵਲ ਵਾਲਾ ਰਣਜੀਤ ਮੇਰੇ ਵੀਰੋ, ਆਹ ਸੇਵਕ ਨੂੰ ਟੱਚ ਕੀਤਾ। ਲਓ ਦੇਖੋ ਲੱਭਾ ਤੇ ਸੇਵਕ, ਲੱਭਾ ਤੇ ਸੇਵਕ, ਟੱਕਰ ਹੋ ਗਈ ਸ਼ੇਰਾਂ ਦੀ। ਖੜ ਕੇ ਦੇਖੇ ਕੁੱਲ ਜ਼ਮਾਨਾ, ਕੌਡੀ ਕੱਪ ਉਹੀ ਜਿੱਤਣਗੇ। ਆਓ ਆਓ ਆਓ, ਕੀ ਹੋਈ ਜਾਂਦਾ ਅੱਜ Italy ਵਿੱਚ? ਸਿਰਾ ਹੋਈ ਜਾਂਦਾ Italy ਵਿੱਚ, ਸਿਰਾ ਹੋਈ ਜਾਂਦਾ ਅੱਜ Italy ਵਿੱਚ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਇਹ ਕਹਿੰਦੇ ਜਿੰਦਰ ਫਰਾਂਸ, ਸੋਨਾ ਹੋਠੀਆਂ, ਬਾਊ ਖੈੜਾ, ਰਾਜਾ ਤੰਜੂ, ਪਿੰਦੂ ਔਜਲਾ ਸਪੇ। ਮੇਰੇ ਵੀਰੋ, ਖੁੱਚ ਪੁੱਟ ਲਈ। ਜੇ ਆ ਜੱਫਾ ਲੱਗ ਗਿਆ ਨਾ ਫੇਰ ਤੇ Italy ਵਾਲਿਓ, ਉਹ ਫੇਰ ਤੇ Italy ਵਾਲਿਓ ਸਵਾਦ ਆਜੂ। ਤਾੜੀਆਂ ਉਹ ਖੁੱਲ ਕੇ ਮਾਰ ਦਿਓ ਤਾੜੀਆਂ ਪਿੰਦੂ ਨੇ।
ਉਹ ਜੇ ਸਵਾਦ ਆਇਆ ਤਾੜੀ ਖੁੱਲ ਕੇ ਮਾਰ ਦਿਓ। ਜੇ
ਤਾਰਿਆ ਆਓ ਪਿੰਦੂ ਨੇ ਵੀ ਆਪਣੇ ਅੰਦਾਜ਼ ਦੇ ਵਿੱਚ ਭੰਗੜਾ ਪਾਤਾ ਹੈ। ਉਧਰ ਲਾਡੀ ਸਿੱਧੂ ਸਾਹਿਬ, ਪਿੰਦੂ ਨੇ ਵੀ ਆਪਣਾ ਅੰਦਾਜ਼ ਦਿਖਾਤਾ ਖੇਡ ਮੈਦਾਨ ਦੇ ਵਿੱਚ। ਇਹ ਗੱਲਾਂ ਹੋ ਗਈਆਂ ਨੇ, ਇਹ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਕਹਿੰਦੇ ਸਾਡੇ ਬੱਲੂ ਅਮਰੀਕਾ ਤੇ ਸਾਬੀ ਅਮਰੀਕਾ ਦਾ ਬਹੁਤ ਵੱਡਾ ਨਾਮ ਹੈ। ਕਹਿੰਦੇ ਇੰਡੀਆਨਾ ਸ਼ਹਿਰ, ਇੰਡੀਆਨਾ ਸਿਟੀ ਬੜੀ ਪ੍ਰਸਿੱਧ ਹੈ ਸਟੇਟ, ਤੇ ਸਾਡੇ ਭਟੂਰੇ ਵਾਲੇ ਬੱਲੂ ਬਾਈ ਹੁਣੀ, ਸਾਬੀ ਹੁਣੀ ਵੱਡੇ ਪ੍ਰਮੋਟਰ ਨੇ। ਵੱਡੀ ਮੁਬਾਰਕਬਾਦ ਹੈ ਭਰਾਵਾਂ ਦੇ ਵੱਲੋਂ। ਪਰ ਇਧਰਲੇ ਪਾਸੇ ਬੱਲਾ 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 ਬੱਲਾ, ਵਾਹ।
ਕਈ ਵਾਰਾਂ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਪੂਰਾ ਇੰਡੀਆ ਇੱਥੇ ਹੀ ਵਸਾਤਾ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਸਮੇਂ ਨੂੰ ਮੁੱਖ
ਬਹੁਤ ਹੀ ਸਤਿਕਾਰਯੋਗ ਵੀਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਜਨਰਲ ਸਕੱਤਰ, ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੂੰ ਸਪੋਰਟ ਕਰਕੇ ਲੈ ਕੇ ਆਉਣਗੇ ਟੀਮ ਦੇ ਪ੍ਰਬੰਧਕ ਤੇ ਸਾਡੇ ਵੀਰ ਸੰਤੋਖ ਸਿੰਘ ਜੀ ਲਾਲੀ, ਇਕਬਾਲ ਸਿੰਘ ਜੀ ਸੋਢੀ ਸਾਹਿਬ ਤੇ ਨਾਲ ਸਾਡਾ ਵੀਰ ਤਰਲੋਚਨ ਸਿੰਘ ਜੀ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਪੋਰਟ ਕਰਕੇ ਲੈ ਕੇ। ਲਾਈਨ ਅਪ ਹੋ ਪਲੀਜ਼, ਦੋਨੋਂ ਟੀਮਾਂ ਲਾਈਨ ਅਪ ਹੋ ਜਾਓ, ਆਪਾਂ ਜਾਣ ਪਹਿਚਾਣ ਕਰ ਦਈਏ। ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਜਨਰਲ ਸਕੱਤਰ, ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ।
1 ਲੱਖ ਦੀ ਨਗਦ ਰਾਸ਼ੀ ਦਾ ਮਾਣ ਸਨਮਾਨ।
ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ।
ਉਧਰ ਰਿੰਕੂ ਢੀਂਡਸੇ ਦੀ ਯਾਦ ਦੇ ਵਿੱਚ ਆਉਂਦੇ ਸਾਲ ਵੱਡੀ ਟੀਮ ਮੇਰੇ ਵੀਰੋ ਬਣੇਗੀ ਕਿ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਰਿਆਂ ਦੇ ਪਿੱਛੋਂ ਲੋਕੀ ਪਾਉਂਦੇ ਕਹਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਰਿੰਕੂ ਢੀਂਡਸੇ ਦੀਆਂ ਯਾਦਾਂ ਨੇ ਮੇਰੇ ਵੀਰੋ, ਆਉਂਦੇ ਸਾਲ ਵੱਡੀ ਟੀਮ ਬਣੇਗੀ। ਔਰ ਸਾਡੀ ਮਾਂ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ, ਇੱਕ ਪਾਸੇ ਦਸ਼ਮੇਸ਼ ਕਬੱਡੀ ਕਲੱਬ ਹਾਲੈਂਡ ਔਰ ਦੂਜੇ ਪਾਸੇ ਚੜ੍ਹਦੀ ਕਲਾ ਕਬੱਡੀ ਕਲੱਬ ਸਪੇਨ। ਔਰ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਸਾਡੇ ਸਤਿਕਾਰਯੋਗ ਵੀਰ ਜਿਹੜੇ ਖੇਡ ਗਰਾਊਂਡ ਦੇ ਵਿੱਚ ਆਏ ਹੈ ਔਰ ਕਹਿੰਦੇ ਵੱਡੇ ਸਹਿਯੋਗ ਨੇ ਹੈਪੀ ਜੀਰਾ, ਮਾਲਵੇ ਦਾ ਜੱਟ ਨਹੀਂ ਉਹ ਕਿਸੇ ਗੱਲੋਂ ਘੱਟ। ਹੈਪੀ ਜੀਰੇ ਦੇ ਵੱਡੇ ਮੇਰੇ ਵੀਰੋ ਸਹਿਯੋਗ ਹੈ ਅੱਜ ਦੇ ਇਸ ਖੇਡ ਮੇਲੇ ਲਈ। ਹਾਂਜੀ ਆਲਮਗੀਰ ਜੀ।